ਆਹ ਦੇਖੋ, ਕਿੰਨੇ ਸਾਲਾਂ ਬਾਅਦ ਧੀ ਨੇ ਪਿੰਡ ਗੇੜਾ ਮਾਰਿਆ। ਵਿਦੇਸ਼ਾਂ ਵਿੱਚ ਆਉਣਾ ਕਿਹੜਾ ਸੌਖਾ ਹੁੰਦਾ। ਮਾਂ ਨੂੰ ਦੇਖੋ ਕਿੰਨਾ ਚਾਅ ਚੜ੍ਹਿਆ ਤੇ ਕੌਲਿਆਂ ਉੱਤੇ ਤੇਲ ਢਾਲਿਆ ਵੀ ਧੀ ਮੇਰੀ ਮਸਾਂ ਘਰੇ ਆਈ ਆ। ਚਾਅ ਚੜ੍ਹ ਗਿਆ ਮਾਂ ਨੂੰ। ਦੇਖੋ, ਮਾਂ ਪਿਓ ਦਾ ਵੀ ਕਿੱਡਾ ਜਿਗਰਾ ਹੁੰਦਾ ਗਾ, ਆਪਣੀ ਧੀ ਨੂੰ ਨਾ ਵਿਦੇਸ਼ਾਂ ਵਿੱਚ ਤੋਰ ਦਿੰਦੇ ਨੇ ਯਾਰ। ਧੀਆਂ ਦੁੱਖ ਸਮਝਦੀਆਂ ਹੁੰਦੀਆਂ ਨੇ ਮਾਂ ਪਿਓ ਦਾ, ਹਰੇਕ ਸਮੇਂ ਦੇ ਵਿੱਚ ਨਾਲ ਖੜ੍ਹਦੀਆਂ ਨੇ ਆਪਣੇ ਮਾਂ ਪਿਓ ਦੇ। ਦੇਖੋ, ਮਜਬੂਰੀ ਸਮਝ ਕੇ ਵਿਦੇਸ਼ਾਂ ਵਿੱਚ ਵਗ ਜਾਂਦੀ ਹੈ ਧੀ ਤੇ ਕਿੰਨੇ ਸਾਲਾਂ ਬਾਅਦ ਵਾਪਸ ਮੁੜਦੀ ਹੈ। ਮਾਂ ਦੀ ਨਾ ਰੂਹ ਖੁਸ਼ ਹੋ ਜਾਂਦੀ ਹੈ ਧੀ ਨੂੰ ਦੇਖ ਕੇ। ਇਸ ਧੀ ਦਾ ਦੇਖੋ ਕਿੰਨਾ ਸਵਾਗਤ ਕੀਤਾ ਪਰਿਵਾਰ ਨੇ। ਕਿੰਨੇ ਸਾਲਾਂ ਬਾਅਦ ਧੀ ਘਰ ਆਈ ਸੀਗੀ, ਤਾਂ ਦੇਖੋ ਉਸ ਘਰ ਦੇ ਵਿੱਚ ਰੌਣਕ ਦੂਹਰੀ ਵਾਰ ਆ ਗਈ। ਆਪਣੇ ਘਰ ਦੇ ਹਾਲਾਤਾਂ ਨੂੰ ਸੈੱਟ ਕਰਨ ਦੇ ਲਈ ਨਾ ਦੇਖੋ ਧੀਆਂ ਵੀ ਮਜਬੂਰੀ ਸਮਝਦੀਆਂ ਹੁੰਦੀਆਂ ਨੇ। ਦੇਖੋ, ਇਹ ਧੀ ਆਪਣੇ ਪਰਿਵਾਰ ਤੋਂ ਕਿੰਨੇ ਸਾਲ ਦੂਰ ਰਹੀ ਯਾਰ। ਔਖਾ ਹੋ ਜਾਂਦਾ ਆਪਣੇ ਪਰਿਵਾਰ ਤੋਂ ਇੱਕ ਦਿਨ ਦੂਰ ਰਹਿਣਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।